ਅੱਜ Asia Cup ਦਾ ਮਹਾ ਮੁਕਾਬਲਾ ਹੈ। ਭਾਰਤ ਅਤੇ ਪਾਕਿਸਤਾਨ ਇੱਕ ਦੂਜੇ ਨੂੰ ਟੱਕਰ ਦੇਣਗੇ। Asia Cup ਦਾ ਫਾਈਨਲ ਹੋਣ ਜਾ ਰਿਹਾ ਹੈ। ਰਾਤ ਅੱਠ ਵਜੇ ਦਾ ਸਮਾਂ ਹੈ ਜਦੋਂ ਦੋਵੇਂ ਟੀਮਾਂ ਆਪਸ ਵਿੱਚ ਭਿੜਨਗੀਆਂ ਤੇ ਹਰ ਇੱਕ ਨੂੰ ਇੰਤਜ਼ਾਰ ਹੁੰਦਾ ਹੈ ਭਾਰਤ ਪਾਕਿਸਤਾਨ ਦੇ ਮੈਚ ਦਾ। ਤੇ ਅੱਜ ਅੱਠ ਵਜੇ Asia Cup ਦਾ ਮੈਚ ਹੋਵੇਗਾ। ਖਿਤਾਬ ਦੇ ਲਈ ਇਹ ਭਿੜੰਤ ਹੋਣ ਜਾ ਰਹੀ ਹੈ। ਭਾਰਤ ਅਤੇ ਪਾਕਿਸਤਾਨ ਦਾ ਮੈਚ ਹੋਵੇਗਾ। ਰਾਤ ਅੱਠ ਵਜੇ ਇਹ ਮੈਚ ਹੋਵੇਗਾ। ਭਾਰਤ ਅਤੇ ਪਾਕਿਸਤਾਨ ਦਾ Asia Cup ਦੇ ਲਈ ਇਹ ਮੈਚ ਹੋਵੇਗਾ। ਭਾਰਤ ਨੇ ਹੁਣ ਤੱਕ ਟੂਰਨਾਮੈਂਟ ਵਿੱਚ ਛੇ ਮੈਚ ਖੇਡੇ ਹਨ, ਜਿਨ੍ਹਾਂ ਵਿੱਚੋਂ ਸਾਰੇ ਜਿੱਤੇ ਹਨ ਤੇ ਭਾਰਤੀ ਟੀਮ ਨੂੰ ਫਾਈਨਲ ਵਿੱਚ ਕੁਝ ਚੁਣੌਤੀਆਂ ਦਾ ਸਾਹਮਣਾ ਵੀ ਕਰਨਾ ਪਵੇਗਾ। ਇਹਨਾਂ ਕਮਜ਼ੋਰੀਆਂ ਨਾਲ ਨਜਿੱਠਣ ਲਈ ਭਾਰਤ ਨੂੰ ਮੈਚ ਤੋਂ ਪਹਿਲਾਂ ਮੰਥਨ ਕਰਨਾ ਪਵੇਗਾ। ਬੁਮਰਾਹ ਨੇ ਗਰੁੱਪ ਪੜਾਅ ਵਿੱਚ ਚੰਗੀ ਗੇਂਦਬਾਜ਼ੀ ਕੀਤੀ, ਪਰ ਬਾਈ ਸਤੰਬਰ ਨੂੰ ਦੂਜੇ ਮੈਚ ਵਿੱਚ ਵਿਕਟ ਤੋਂ ਬਿਨਾਂ ਰਿਹਾ ਤੇ ਚਾਰ ਓਵਰਾਂ ਵਿੱਚ ਪੰਤਾਲੀ ਦੌੜਾਂ ਦਿੱਤੀਆਂ ਤੇ ਫਾਈਨਲ ਲਈ ਫਿਟਨੈਸ ਤੇ ਸ਼ਾਨਦਾਰ ਪ੍ਰਦਰਸ਼ਨ ਬਹੁਤ ਜ਼ਰੂਰੀ ਹੈ। ਸ਼੍ਰੀਲੰਕਾ ਖਿਲਾਫ ਆਰਾਮ ਤਾਂ ਲਿਆ, ਪਰ ਭਾਰਤ ਨੇ ਟੂਰਨਾਮੈਂਟ ਵਿੱਚ ਹੁਣ ਤੱਕ ਬਾਰਾਂ ਕੈਚ ਛੱਡੇ, ਜੋ ਕਿ ਸਭ ਤੋਂ ਵੱਧ ਹਨ, ਜਦੋਂ ਕਿ ਪਾਕਿਸਤਾਨ ਨੇ ਸਿਰਫ ਤਿੰਨ ਹੀ ਕੈਚ ਛੱਡੇ। ਤੇ ਅੱਜ ਭਾਰਤ ਅਤੇ ਪਾਕਿਸਤਾਨ ਦਾ ਮੈਚ ਹੋਵੇਗਾ ਰਾਤ ਅੱਠ ਵਜੇ ਦਾ। ਹੁਣ ਹਰ ਕੋਈ ਇੰਤਜ਼ਾਰ ਕਰ ਰਿਹਾ ਹੈ, ਕਿਉਂਕਿ ਹੋਰ ਕਿਸੇ ਟੀਮ ਦਾ ਭਾਵੇਂ ਮੈਚ ਹੋਵੇ ਨਾ ਹੋਵੇ, ਪਰ ਜਦੋਂ ਭਾਰਤ ਅਤੇ ਪਾਕਿਸਤਾਨ ਦਾ ਹੁੰਦਾ ਹੈ ਤਾਂ ਰੋਮਾਂਚ, ਦਿਲਚਸਪੀ ਲੋਕਾਂ ਦੀ ਇਸ ਦੇ ਵਿੱਚ ਹੁੰਦੀ ਹੈ। ਤੇ ਰਾਤ ਅੱਠ ਵਜੇ Asia Cup ਦੇ ਲਈ Asia Cup ਦਾ ਫਾਈਨਲ ਅੱਜ ਹੋਣ ਜਾ ਰਿਹਾ ਹੈ।